Doraha ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਤੇ ਪਿੰਡ ਦੁਬੁਰਜੀ ਨੇੜੇ ਕਾਰ ਨਹਿਰ ਵਿੱਚ ਡਿੱਗ ਗਈ, ਜਿਸ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ। ਮ੍ਰਿਤਕ ਰਿਸ਼ਤੇ ਵਿੱਚ ਜੇਠ ਤੇ ਭਾਬੀ ਸਨ। ਇੱਥੇ doraha ਤੋਂ ਦਰਦਨਾਕ ਖਬਰ ਦੀ ਤਸਵੀਰ ਸਾਹਮਣੇ ਆਈ ਹੈ, ਜਿੱਥੇ ਕਿ ਦੋ ਲੋਕਾਂ ਦੀ ਮੌਤ ਹੋ ਗਈ ਹੈ। Doraha ਦੇ ਵਿੱਚ ਇੱਕ ਗੱਡੀ ਜਿਹੜੀ ਹੈ ਪਿੰਡ ਦੁਬੁਰਜੀ ਨੇੜੇ ਕਾਰ ਨਹਿਰ ਵਿੱਚ ਜਾ ਡਿੱਗੀ, ਜਿਸ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ, ਜੋ ਆਪਸ ਵਿੱਚ ਜੇਠ ਤੇ ਭਾਬੀ ਦੱਸੇ ਜਾ ਰਹੇ ਨੇ। ਦੋ ਬੱਚਿਆਂ ਦੀ ਜ਼ਿੰਦਗੀ ਰਾਹਗੀਰਾਂ ਨੇ ਬਚਾ ਲਈ ਹੈ। ਮ੍ਰਿਤਕਾਂ ਦਾ ਨਾਂ ਰੁਪਿੰਦਰ ਸਿੰਘ ਤੇ ਪਲਵਿੰਦਰ ਕੌਰ ਦੱਸਿਆ ਜਾ ਰਿਹਾ ਹੈ। Gurdwara Sahib ਤੋਂ ਮੱਥਾ ਟੇਕ ਕੇ ਪਰਿਵਾਰ ਵਾਪਸ ਪਰਤ ਰਿਹਾ ਸੀ। ਅਰਟਿਗਾ ਕਾਰ ਦਾ ਸੰਤੁਲਨ ਵਿਗੜਨ ਕਰਕੇ ਇਹ ਕਾਰ ਨਹਿਰ ਵਿੱਚ ਜਾ ਡਿੱਗੀ, ਜਿਸ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਮ੍ਰਿਤਕਾਂ ਦੇ ਨਾਂ ਰੁਪਿੰਦਰ ਸਿੰਘ ਤੇ ਪਲਵਿੰਦਰ ਕੌਰ ਦੱਸੇ ਜਾ ਰਹੇ ਨੇ। Doraha ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ। ਹਾਲਾਂਕਿ ਇੱਥੇ ਰਾਹਗੀਰਾਂ ਦੀ ਮਦਦ ਨਾਲ ਦੋ ਬੱਚੇ ਜੋ ਇਸ ਗੱਡੀ ਵਿੱਚ ਸਵਾਰ ਸਨ, ਉਹਨਾਂ ਨੂੰ ਜ਼ਰੂਰ ਸੁਰੱਖਿਅਤ ਕੱਢ ਲਿਆ ਗਿਆ। ਸੋ ਫਿਲਹਾਲ ਇੱਥੇ ਹੁਣ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਗੱਡੀ ਦਾ ਸੰਤੁਲਨ ਵਿਗੜਨ ਕਰਕੇ ਇਸ ਹਾਦਸਾ ਵਾਪਰਿਆ। Doraha ਤੋਂ ਇਹ ਦਰਦਨਾਕ ਖਬਰ, ਇਹੀ ਉਹ ਗੱਡੀ ਹੈ ਜਿਹੜੀ ਨਹਿਰ ਵਿੱਚ ਜਾ ਡਿੱਗੀ, ਜਿਸ ਦੋ ਲੋਕਾਂ ਦੀ ਮੌਤ ਹੋਈ ਹੈ, ਜੋ ਕਿ ਜੇਠ ਭਾਬੀ ਸਨ। ਸੋ ਫਿਲਹਾਲ ਇਸ ਗੱਡੀ ਨੂੰ ਵੀ ਹੁਣ ਬਾਹਰ ਕੱਢਿਆ ਗਿਆ ਹੈ। ਰਾਹਗੀਰਾਂ ਦੀ ਮਦਦ ਦੇ ਨਾਲ ਦੋ ਬੱਚਿਆਂ ਨੂੰ ਜ਼ਰੂਰ ਸੁਰੱਖਿਅਤ ਜਿਹੜਾ ਹੈ ਉਹ ਕੱਢਣ 'ਚ ਕਾਮਯਾਬੀ ਮਿਲੀ ਹੈ।
ਹਾਦਸਾ ਜੀ ਗੱਡੀ ਦੋਰਾਹੇ ਵੱਲੋਂ ਆਈ ਆ। ਉਦੋਂ ਬਾਅਦ ਬਾਅਦ ਜਦ ਮੈਂ ਪੁਲ ਤੇ ਆਇਆ, ਇੱਕ ਲੜਕੀ ਯਾਨੀ ਇਹਨਾਂ ਕੁ ਉਮਰ ਦੀ ਹੋਣੀ ਆ ਪੰਦਰਾਂ ਸੋਲਾਂ ਸਾਲ ਦੀ, ਉਹ ਗੱਡੀ ਉੱਪਰ ਬਹਿ ਗਈ ਨਿਕਲ ਕੇ। ਦੂਜੀ ਲੜਕੀ ਟਾਕੀ ਖੋਲ ਕੇ ਮੂੰਹ ਬਾਹਰ ਕੱਢ ਲਿਆ ਉਹਨੇ। ਤਾਂ ਜਦ ਨੂੰ ਅਸੀਂ ਤਿੰਨ ਬੰਦੇ ਆਏ, ਇੱਕ ਮੁੰਡੇ ਦੋ ਮੁੰਡੇ ਮੇਰੇ ਨਾਲ ਹੋਰ ਸੀਗੇ। ਚਲੋ ਉਹਨਾਂ ਨੇ ਮੇਰੇ ਨਾਲ ਹਿੰਮਤ ਕੀਤੀ, ਅਸੀਂ ਆ ਪਰਨੇ ਪੁਰਨੇ ਜੋੜ ਕੇ, ਪੱਗਾਂ ਜੋੜ ਕੇ ਆਪਦੀਆਂ, ਚਲੋ ਕੁੜੀਆਂ ਬਚਾ ਲਈਆਂ ਅਸੀਂ।
ਤੇ ਸਾਨੂੰ ਟੈਲੀਫੋਨ ਤੇ ਪਤਾ ਲੱਗਿਆ ਸੀ ਵੀ ਇੱਕ ਗੱਡੀ ਹੈ ਜਿਹੜੀ ਦਬੁਰਜੀ ਦੇ ਕੋਲ ਨਹਿਰ ਦੇ ਵਿੱਚ ਡਿੱਗ ਗਈ ਹੈ, ਦਬੁਰਜੀ ਪੁਲ ਦੇ ਨੇੜੇ ਨਹਿਰ ਦੇ ਵਿੱਚ ਡਿੱਗ ਗਈ। ਤੇ ਅਸੀਂ ਟੈਲੀਫੋਨ ਪਹੁੰਚਣ ਪਤਾ ਲੱਗਣ ਤੇ ਮੌਕੇ ਪਰ ਪੁੱਜੇ ਹਾਂ। ਮੌਕੇ ਤੇ ਆ ਕੇ ਪਤਾ ਲੱਗਾ ਰੁਪਿੰਦਰ ਸਿੰਘ ਪੁੱਤਰ ਸੁਰਜਨ ਸਿੰਘ ਵਾਸੀ ਜਨਤਾ ਨਗਰ ਲੁਧਿਆਣਾ, ਜਿਹੜਾ ਗੱਡੀ ਚਲਾਉਂਦਾ ਸੀ, ਗੱਡੀ ਚਾਲਕ ਦੀ ਨਹਿਰ ਵਿੱਚ ਡਿੱਗਣ ਕਰਕੇ ਉਹਦੀ ਮੌਤ ਹੋ ਗਈ ਹੈ। ਚਾਰ ਜਣੇ ਸਵਾਰ ਸੀਗੇ, ਤਿੰਨ ਲੇਡੀਜ਼ ਸੀਗੀਆਂ, ਇੱਕ ਇਹ ਰੁਪਿੰਦਰ ਸਿੰਘ ਖੁਦ ਡਰਾਈਵਿੰਗ ਕਰ ਰਿਹਾ। ਇਹ Gurdwara Sahib ਹੋਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਜਾ ਰਿਹਾ, ਦੋਰਾਹੇ ਵੱਲੋਂ ਆਏ ਸੀ, ਹੋਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਨਹਿਰ ਦੇ ਨਾਲ ਨਾਲ ਜਾ ਰਹੇ।
ਸਾਡੇ ਨਾਲ ਸਾਡੇ ਸਹਿਯੋਗੀ ਗੁਰਦੀਪ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਗੁਰਦੀਪ, ਬੜਾ ਹੀ ਮੰਦਭਾਗਾ ਹਾਦਸਾ, ਕੀ ਕੁਝ ਇਸ ਹਾਦਸੇ ਨੂੰ ਲੈ ਕੇ ਅਪਡੇਟ ਸਾਹਮਣੇ ਆਈ ਹੈ, ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਵਾਪਰਿਆ?
ਜੀ, ਹਜੇ ਤੱਕ ਦਾ ਹੀ ਪਤਾ ਲੱਗ ਪਾਇਆ ਕਿ ਜਿਹੜਾ ਹੈ ਜਦੋਂ ਵੀ ਪਰਿਵਾਰ Gurdwara Sahib ਤੋਂ ਮੱਥਾ ਟੇਕ ਕੇ ਵਾਪਸ ਆਪਣੇ ਘਰ ਲੁਧਿਆਣਾ ਜਾ ਰਿਹਾ ਸੀ ਤੇ ਉਸ ਵਕਤ ਜਦੋਂ ਦਬੁਰਜੀ ਦੇ ਕੋਲ ਨਹਿਰ ਦੇ ਕੋਲ ਪਹੁੰਚਿਆ ਤਾਂ ਉੱਥੇ ਕਾਰ ਅਚਾਨਕ ਸੰਤੁਲਨ ਖੋ ਬੈਠੀ ਔਰ ਉਸ ਤੋਂ ਬਾਅਦ ਉਹ ਤੇਜ਼ ਬਹਾਵ ਵਾਲੀ ਜਿਹੜੀ ਨਹਿਰ ਹੈ ਉਸ ਦੇ ਵਿੱਚ ਆ ਗਈ। ਗਨੀਮਤ ਇਹ ਰਹੀ ਕਿ ਜਿਹੜੀ ਦੋਨੋਂ ਬੱਚੀਆਂ ਨੇ ਉਹ ਸਲਾਮਤ ਬਚ ਗਈਆਂ ਤੇ ਬੱਚਿਆਂ ਦੇ ਜਿਹੜੇ ਤਾਇਆ ਜੀ ਸੀ ਤੇ ਉਹਨਾਂ ਦੀ ਮਾਤਾ ਉਹ ਨਹਿਰ ਦੇ ਵਿੱਚ ਡੁੱਬ ਗਏ ਸੀ, ਜਦੋਂ ਕਿ ਇੱਕ ਦੀ ਵਿੱਚੋਂ ਮੌਤ ਹੋ ਗਈ ਸੀ, ਦੂਸਰੇ ਦੇ ਇਲਾਜ ਦੇ ਦੌਰਾਨ ਹਸਪਤਾਲ ਲਿਜਾਣ ਤੋਂ ਬਾਅਦ ਮੌਤ ਹੋਈ ਹੈ। ਤੇ ਲੁਧਿਆਣਾ ਦੇ ਜਨਤਾ ਨਗਰ ਦੇ ਰਹਿਣ ਵਾਲੇ ਸੀ ਤੇ Gurdwara Sahib ਤੋਂ ਵਾਪਸ ਪਰਤ ਰਹੇ ਸੀ। ਇਸ ਤੋਂ ਇਲਾਵਾ ਹਜੇ ਤੱਕ ਹੋਰ ਇਹ ਜਾਣਕਾਰੀ ਨਹੀਂ ਮਿਲੀ ਪਾਈ ਕਿ ਸੰਤੁਲਨ ਕਿਉਂ ਖੋ ਬੈਠੀ ਸੀ ਕਾਰ ਤੇ ਅਚਾਨਕ ਕੁਛ ਅੱਗੇ ਆ ਗਿਆ ਸੀ, ਇਹ ਕੀ ਕਾਰਨ ਰਿਹਾ, ਇਹ ਹਜੇ ਤੱਕ ਨਹੀਂ ਜਾਂਚ ਦਾ ਵਿਸ਼ਾ ਹੈ। ਜੀ।
ਬਿਲਕੁਲ, ਜਾਂਚ ਜਿਹੜੀ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੋਏਗੀ ਕਿ ਆਖਿਰ ਕੀ ਵਜ੍ਹਾ ਰਹੀ। ਹਾਲਾਂਕਿ ਜਿਹੜੀ ਬੱਚੀਆਂ ਕੱਢੀਆਂ ਗਈਆਂ ਨੇ, ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਆ, ਉਹਨਾਂ ਨੇ ਕੋਈ ਬਿਆਨ ਹੁਣ ਤੱਕ ਦਿੱਤਾ ਹੋਵੇ ਇਸ ਹਾਦਸੇ ਨੂੰ ਲੈ ਕੇ?
ਹਾਂਜੀ, ਬੱਚਿਆਂ ਦੀ ਉਮਰ ਹਜੇ ਛੋਟੀ ਹੈ ਤੇ ਸੱਤ ਸਾਲ ਔਰ ਦਸ ਸਾਲ ਦੀ ਉਹਨਾਂ ਦੀ ਉਮਰ ਹੈ। ਹਾਂ, ਇਹ ਜ਼ਰੂਰ ਉਹਨਾਂ ਨੇ ਬੱਚਿਆਂ ਨੂੰ ਦੱਸਿਆ ਕਿ ਬੱਚੇ ਜਦੋਂ ਕਾਰ ਨਹਿਰ 'ਚ ਗਿਰੀ ਹੈ ਤਾਂ ਉਸ ਖਿੜਕੀ 'ਚੋਂ ਬਾਹਰ ਆ ਗਏ ਸੀ। ਇੱਕ ਬੱਚੀ ਕਾਰ ਦੇ ਉੱਤੇ ਬਾਹਰ ਦੱਸੀ ਜਾ ਰਹੀ ਕਾਰ ਦੇ ਉੱਤੇ ਬੈਠੀ, ਦੂਸਰੀ ਖਿੜਕੀ 'ਚੋਂ ਬਾਹਰ ਸੀ, ਜਿਨ੍ਹਾਂ ਨੂੰ ਰਾਹਗੀਰਾਂ ਨੇ ਕੱਢ ਲਿਆ। ਜੇਕਰ ਰਾਹਗੀਰ ਉੱਥੇ ਨਾ ਮੌਜੂਦ ਹੁੰਦੇ ਤਾਂ ਕੋਈ ਵੀ ਵੱਡਾ ਭਾਣਾ ਵਰਤ ਸਕਦਾ ਸੀ ਬੱਚਿਆਂ ਨੇ।
ਜੀ
ਗਨੀਮਤ ਇਹ ਰਹੀ ਕਿ ਰਾਹਗੀਰਾਂ ਨੇ ਬੱਚਿਆਂ ਨੂੰ ਬਚਾ ਲਿਆ ਤੇ ਜਦੋਂ ਦੂਸਰੇ ਦੋ ਹੋਰ ਵਿਅਕਤੀ ਜਿਹੜੇ ਕਾਰ 'ਚ ਮੌਜੂਦ ਸੀ ਉਹਨਾਂ ਨੂੰ ਕੱਢਿਆ ਗਿਆ ਤੇ ਉਹਨਾਂ 'ਚੋਂ ਇੱਕ ਦੀ ਮੌਤ ਹੋ ਚੁੱਕੀ ਸੀ ਤੇ ਦੂਸਰੇ ਦੂਸਰੇ ਜਿਹੜੀ ਹੈ ਸਿਵਲ ਹਸਪਤਾਲ ਲੈ ਜਾਣ ਤੋਂ ਬਾਅਦ ਉਹਦੀ ਇਲਾਜ ਦੇ ਦੌਰਾਨ ਮੌਤ ਹੋ ਗਈ। ਜੀ।
ਜੀ ਜੀ ਗੁਰਦੀਪ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਇੱਥੇ ਹਾਦਸਾ ਵੱਡਾ ਵਾਪਰਿਆ, ਜਿਸ ਤਰ੍ਹਾਂ ਦੇ ਨਾਲ ਇਹ ਪਰਿਵਾਰ ਜੋ ਮੱਥਾ ਟੇਕ ਕੇ ਵਾਪਸ ਲੁਧਿਆਣਾ ਆ ਰਿਹਾ ਸੀ, ਜਦੋਂ ਰਾਹ ਦੇ ਵਿੱਚ ਇਹ ਗੱਡੀ ਸੰਤੁਲਨ ਵਿਗੜ ਗਿਆ ਤੇ ਨਹਿਰ ਵਿੱਚ ਜਾ ਡਿੱਗੀ।